ਲਓ ਵੀ ਮਿੱਤਰੋ, ਉੱਠ ਖੜ੍ਹੇ ਆ, ਨਵੇਂ ਦਿਨ ਦੀ ਹੋ ਗਈ ਆ ਸ਼ੁਰੂਆਤ। ਟਰੱਕ ਦਾ ਤੇਲ ਪਾਣੀ ਚੈੱਕ ਕਰ ਲਿਆ, ਓਕੇ ਦੀ ਰਿਪੋਰਟ ਆ, ਇਹਨੂੰ ਕੰਮ ਯੈਸ ਆ। ਤੇ ਮਾੜਾ ਜਿਹਾ ਟਾਇਰਾਂ ਵੱਲ ਵੀ ਨਿਗਾਹ ਮਾਰ ਆਈਏ, ਚਲੀਏ ਫਿਰ ਤੁਰੀਏ। ਆਪਾਂ ਰਾਤੀ ਰੁਕੇ ਸੀ ਓਕਲਾਹੋਮਾ ਦੇ ਬਾਹਰਲੇ ਪਾਸੇ, ਓਕਲਾਹੋਮਾ ਸਿਟੀ ਦੇ ਕੋਲ ਆਪਾਂ ਰੁਕੇ ਸੀਗੇ। ਇੱਥੋਂ ਅੱਜ ਆਪਾਂ ਜਾਣਾ ਇਲਾਨੋਏ ਨੂੰ, 800 ਮੀਲ ਆ ਰਹਿ ਗਈ। ਟਾਇਰ ਟੂਰ ਵੀ ਐਨ ਓਕੇ ਦੀ ਰਿਪੋਰਟ ਆ। ਲੋਡ ਆਪਾਂ ਚੈੱਕ ਕਰ ਨਹੀਂ ਸਕਦੇ, ਉਹਦੀ ਸੀਲਾਂ ਲਾਈਆਂ ਆ। ਸੀਲਾਂ ਵੀ ਪਤੰਦਰਾਂ ਨੇ ਦੋ ਦੋ ਲਾਈਆਂ ਆ, ਇੱਕ ਵੀ ਨਹੀਂ। ਇਹਨੂੰ ਥੱਲੇ ਨੂੰ ਸੱਟ ਦਿਓ। ਟਾਇਰ ਟੂਰ ਸੈੱਟ ਆ। ਆਪਾਂ ਨੂੰ ਐਕਸਲ ਬੈਕ ਬਹੁਤ ਕਰਨੇ ਪਏ ਸੀਗੇ ਕਿਉਂਕਿ ਭਾਰ ਨਹੀਂ ਸੂਤ ਆਉਂਦਾ ਸੀ। ਹੁਣ 10ਵੇਂ ਹੋਲ 'ਚ ਪਾਇਓ ਆ, ਤਾਂ ਕਰਕੇ ਭਾਰ ਸੈੱਟ ਆਇਆ। ਮੂਹਰੇ ਪਈ ਆ ਸਨੋ ਤੇ ਆਪਣੀਆਂ ਚੇਨਾਂ ਵੀ ਰੈਡੀ ਆ। ਕੰਮ ਓਕੇ ਆ ਇਹਨੂੰ। ਮੈਂ ਵੀ ਚੋਪਰ ਇੱਧਰ ਸੁੱਤਾ ਪਿਆ। ਹੁੱਡ ਕਰ ਦਈਏ ਬੰਦ, ਬੰਦ ਕਰਕੇ ਤਾਂ ਫੇਰ ਨਿਕਲੀਏ। ਓਏ ਹੋਏ। ਉੱਪਰ ਹੱਲੇ ਅੱਧੇ ਕੁ ਤਾਂ ਚੱਲ ਗਏ ਆ ਪੰਪਾਂ ਤੋਂ। ਸਾਡੇ ਵਰਗੇ ਕਿ ਜਿਹੜੇ ਲੇਟ ਰੁਕੇ ਹੋਣੇ ਆ ਰਾਤੀ, ਉਹ ਖੜ੍ਹੇ ਆ। ਵੈਦਰ ਐਨ ਓਕੇ ਹੋਇਆ ਪਿਆ, ਨਜ਼ਾਰੇ ਅੱਜ ਸਾਰਾ ਦਿਨ ਵਧੀਆ ਹੀ ਕੰਮ ਰਹਿਣਾ। ਠੰਡ ਬਹੁਤ ਹੈ ਬਈ ਬਾਹਰ, ਵਿੱਚ ਬਹਿ ਜਾਓ ਜਾ ਕੇ। ਹੱਲੇ ਬਾਈ 36 ਦਾ ਹੀ ਆ ਟੈਂਪਰੇਚਰ, ਬਾਹਲਾ ਥੱਲੇ ਨਹੀਂ ਹੈਗਾ। ਤੇ ਸੂਈ ਤਾਂ ਵੀ ਨਹੀਂ ਗਰਮ ਵਾਲੀ ਚੱਕ ਹੁੰਦੀ। ਘੱਟੋ ਘੱਟ ਵੀ 15 ਮਿੰਟ ਹੋ ਗਏ ਹੋਣੇ ਟਰੱਕ ਚੱਲਦੇ ਨੂੰ। ਜਦੋਂ ਇਹ 20 22 ਦੇ ਥੱਲੇ ਚੱਲ ਜਾਂਦਾ, ਮਾਈਨਸ 'ਚ ਚੱਲ ਜਾਂਦਾ, ਫੇਰ ਤਾਂ ਬਾਈ ਮੂਹਰੇ ਕੱਪੜਾ ਲਾ ਕੇ ਰੱਖਣਾ ਪੈਂਦਾ। ਆਹ ਦੇਖ ਲਓ, ਮੈਨੂੰ ਲੱਗਦਾ 10-15 ਮਿੰਟ ਹੋ ਗਏ ਟਰੱਕ ਚੱਲਦੇ ਨੂੰ, ਕਿਉਂਕਿ ਇੱਕ ਇਹ ਵੀ ਚੱਕਰ ਪੈਂਦਾ, ਹਵਾ ਅੱਜ ਸਿੱਧੀ ਮੂਹਰੇ ਰੇਡੀਏਟਰ 'ਚ ਵੱਜਦੀ ਆ, ਇਹਦੇ ਚੱਕਰ ਕਰਕੇ ਨਹੀਂ ਤਾਂ ਚੜ੍ਹਦਾ ਕੰਮ।
ਆ ਵੀ ਬਾਈ ਕੋਈ ਸਾਡੇ ਵਾਂਗੂ ਲੇਟ ਹੀ ਆਇਆ ਹੋਣਾ, ਪਾਰਕ ਪੂਰਕ ਮਿਲੀ ਨਹੀਂ ਹੋਣੀ, ਕਰਬ ਨਾਲੇ ਲਾ ਕੇ ਪੈ ਗਿਆ ਚੋਬਰ। ਜਦੋਂ ਰਾਤ ਨੂੰ ਤੁਸੀਂ ਲੇਟ ਹੋ ਜਾਂਦੇ ਆ ਨਾ ਬਾਈ, ਪਾਰਕ ਦਾ ਬਹੁਤ ਚੱਕਰ ਪੈਂਦਾ ਫਿਰ, ਸਪੈਸ਼ਲੀ ਸਿਟੀਆਂ ਦੇ ਲਾਗੇ। ਹੁਣ ਮੂਹਰੇ ਓਕਲਾਹੋਮਾ ਸਿਟੀ ਆ ਨਾ, ਉਹਦੇ ਕਰਕੇ ਤਾਂ ਬਾਹਲਾ ਹੀ ਪੈਂਦਾ ਫਿਰ। ਜੇ ਕਿਤੇ ਬਾਹਰ ਬੂਹਰ ਹੋਵੋ ਤਾਂ ਮਿਲ ਜਾਂਦੀ ਆ, ਸਿਟੀਆਂ ਦੇ ਕੋਲ ਪਾਰਕ ਨਹੀਂ ਮਿਲਦੀ। ਇਹਨੇ ਵੀ ਤਿਆਰੀ ਖਿੱਚ ਲਈ ਆ ਚੋਬਰ ਨੇ, ਲਾਊ ਦਿਹਾੜੀ ਇਹ ਵੀ ਹੁਣ ਪੂਰੀ। ਤੂੰ ਲੰਘ ਜਾ ਬਾਈ ਪਹਿਲਾਂ, ਸਾਡਾ ਕੀ ਆ, ਅਸੀਂ ਤਾਂ ਲੰਘੇ ਹੀ ਜਾਣਾ, ਤੁਸੀਂ ਚਲੋ ਮੂਹਰੇ ਪਹਿਲਾਂ। ਮੈਟਰੋ ਟ੍ਰੇਲਰ ਵਾਲੇ। ਆਪਾਂ ਵੀ ਬਾਈ ਪਹਿਲਾਂ ਉਹ ਵਾਲਾ ਕੰਮ ਕਰਦੇ, ਓਵਰਸਾਈਜ਼ ਲੋਡਾਂ ਵਾਲਾ। ਟਰੱਕ ਦੇਖੋ ਕਿੰਨਾ ਸੋਹਣਾ ਆ। ਉਹਦੇ ਵਿੱਚ ਬਾਈ ਸਿਆਲਾਂ ਦੇ ਵਿੱਚ ਔਖਾ ਬਹੁਤ ਹੁੰਦਾ ਕੰਮ, ਕਿਉਂਕਿ ਹੁਣ ਠੰਡ ਹੋ ਗਈ ਆ, ਚੇਨਾਂ ਚੂਨਾਂ ਪੈਂਦੀਆਂ ਨਹੀਂ, ਹੱਥ ਬਹੁਤ ਟੁੱਟਦੇ। ਤਾਂ ਕਰਕੇ ਫਿਰ ਆਪਾਂ ਹੁਣ ਸਿਆਲ ਸਿਆਲ ਰੀਫਰ ਚਲਾ ਦੇਣਾ। ਚੱਕ ਲਿਆਈਏ ਅੰਦਰੋਂ ਕੌਫੀ ਜਾ ਕੇ। ਲਵ ਵਾਲਿਆਂ ਦੀ ਕੌਫੀ ਚੱਕ ਲਿਆਂਦੀ ਆ ਤੇ ਸਾਹਮਣੇ ਖੜਾ ਆਪਣਾ ਝੋਟਾ, ਰੈਡੀ ਟੂ ਮੂਵ ਆ। ਹੁਣ ਜਾ ਕੇ ਆਪਾਂ ਮਾੜੀ ਜਿਹੀ ਵਿੱਚੋਂ ਸਫਾਈ ਕਰਨੀ ਆ ਟਰੱਕ ਦੀ, ਕਰਕੇ ਤਾਂ ਫਿਰ ਨਿਕਲ ਜਾਣਾ। ਕਰ ਲਈ ਆ ਤਿਆਰੀ, ਚੱਲੀਏ ਹੁਣ, ਕਿਉਂਕਿ ਪਹਿਲਾਂ ਆਪਾਂ ਮਾੜਾ ਜਿਹਾ ਮੂਵ ਕਰਕੇ ਪੰਪ 'ਚ ਆ ਗਏ ਸੀ, ਕੌਫੀ ਕੂਫੀ ਚੱਕ ਲਈ ਆ। ਕੌਫੀ ਚੱਕ ਕੇ ਤਾਂ ਹੁਣ ਲੱਗੇ ਆ ਨਿਕਲਣ। ਲਵ ਵਾਲਿਆਂ ਦੀ ਸ਼ਾਪ ਆ ਆਹ। ਜੇ ਤੁਸੀਂ ਟਾਇਰ ਟੂਰ ਰਿਪੇਅਰ ਕਰਾਉਣਾ, ਪਹੁੰਚੋ, ਆਪਣਾ ਨਾਂ ਲੈ ਦਿਓ। ਜੇ ਤੁਹਾਡੇ 2 ਘੰਟੇ ਲੱਗਣੇ, ਉੱਥੇ 3 ਲੱਗਣਗੇ, ਇੰਨੀ ਚੱਲਦੀ ਆ ਆਪਣੀ ਇੱਥੇ। ਚੋਬਰ ਤੇਲ ਪਵਾਈ ਜਾਂਦੇ ਆ, ਤੇਲ ਪਵਾ ਕੇ ਤਾਂ ਹੁਣ ਇਹਨੇ ਸਾਰਾ ਦਿਨ ਰੋਡ ਤੇ ਫੌਰੂ ਪੱਟਣਾ। ਹੈਲੋ ਬ੍ਰੋ, ਚੱਲ ਤੋਰ ਲਾ ਮੇਰਾ ਭਰਾ, ਕਰ ਕਰ ਗਾਂਹ ਨੂੰ ਇਹਨੂੰ। ਲੈ ਵੀ ਮਿੱਤਰੋ, ਆਪਾਂ 40 ਤੇ ਹੋ ਗਏ ਆ ਸਿੱਧੇ। ਮੂਹਰੇ ਜਾ ਕੇ 50 ਕੁ ਮੀਲ, ਨਹੀਂ, 50 ਤਾਂ ਨਹੀਂ, I think 50 ਕੁ ਮੀਲਾਂ ਤੇ ਹੀ ਆਪਾਂ ਲੈਣਾ 35। 35 ਲੈ ਕੇ ਤਾਂਹ ਨੂੰ ਚੜ੍ਹ ਜਾਣਾ ਤੇ 35 ਤੋਂ ਬਾਅਦ 44, 44 ਤੋਂ ਬਾਅਦ 55, 55 ਜਾਣਾ ਸਿੱਧਾ ਹੀ। ਕਿੱਥੇ ਜਾਣਾ? CHICAGO। ਚੇਤਾ ਆ ਗਿਆ।
ਹੈਲੋ, ਹਾਂਜੀ ਭਾਜੀ, ਕੀ ਹਾਲ ਚਾਲ ਜੀ? ਭਾਜੀ ਸਤਿ ਸ੍ਰੀ ਅਕਾਲ ਜੀ, ਸਿਹਤਾਂ ਕਿੱਦਾਂ ਜੀ? ਵਧੀਆ ਜੀ। ਭਾਜੀ ਮੈਂ ਇੱਥੋਂ ਓਕਲਾਹੋਮਾ ਦੇ ਵਿੱਚੋਂ ਤੁਰਿਆ ਭਾਜੀ, ਤੇ ਕੰਪਨੀ ਨੇਮ ਹੈਗਾ ਜੀ ਕੈਲਬੇਸ ਇੰਕ। ਕੈਲਬੇਸ ਇੰਕ, CALB boy ਵਾਲੀ ASE INC, California base. Harjot Singh, ਹਾਂਜੀ ਭਾਜੀ। ਇਸ਼ੂ ਇਸ਼ੂ ਹੀ ਆ ਭਾਜੀ, ਜਦ ਬਾਹਰ ਆ ਗਿਆ ਬੰਦਾ ਜ਼ਿੰਦਗੀ 'ਚ ਕਿ ਨਹੀਂ ਬਾਈ? ਸਲੀਪ ਕਰਨੀ ਪੂਰੀ, ਮੈਂ ਕਿਹਾ ਸਲੀਪ ਕਰਨੀ ਆ ਪੂਰੀ ਜੀ। ਬਾਈ ਆਪਾਂ ਜਿੱਥੇ ਜਾਣਾ ਨਾ, ਰਾਤ ਨੂੰ 11 ਵਜੇ ਪਹੁੰਚਦੇ ਆ, 10 ਵੱਜ ਕੇ 44 ਮਿੰਟ ਤੇ, ਤੇ ਆਪਣੀ 11 ਘੰਟੇ ਡਰਾਈਵ ਆ ਤੇ 831 ਮੀਲਾਂ ਆ ਬਾਈ, 1-1:30 ਵੱਜ ਜਾਣਾ ਆ। ਜਗਰਾਤਾ ਫੇਰ ਅੱਜ। ਜਿੰਨਾ ਮਰਜ਼ੀ ਟਾਈਮ ਨਾਲ ਤੁਸੀਂ ਤੁਰ ਪਓ, ਜੋ ਮਰਜ਼ੀ ਕਰ ਲਓ, ਜਗਰਾਤਾ ਤਾਂ ਹੋਣਾ ਹੀ ਹੋਣਾ ਰਾਤ ਨੂੰ। ਜਿਹੜੀ ਸਿਟੀ ਦੇ ਕੋਲ ਆ ਕੇ ਸਕੇਲ ਆ, ਉਹ ਵਾਲੀ ਆ ਗਈ ਆ ਮਿੱਤਰੋ। ਸਾਈਨ ਤਾਂ ਕਲੋਜ਼ ਦਾ ਹੀ ਲੱਗਾ ਇੱਥੇ, ਮੂਹਰੇ ਹੋਣੀ ਕਿਤੇ। ਸੰਡੇ ਅੱਜ, ਸੰਡੇ ਅੱਜ ਤਾਂ। ਆਹ ਆਵਾਜ਼ ਕਾਹਦੀ ਸੀ ਬਾਈ? ਉਹ ਅੱਛਾ, ਬੜਾ ਪ੍ਰੀ ਪਾਸ ਬੋਲਿਆ। ਮੈਂ ਕਿਹਾ ਭੈਣ ਪਤਾ ਨਹੀਂ ਕੀ ਹੋ ਗਿਆ। ਸਾਈਨ ਕਲੋਜ਼ ਦਾ ਆ, ਆਹ ਸਕੇਲ ਆ ਮੂਹਰੇ। ਭਾਂਡਾ ਟੀਂਡਾ ਚੱਕ ਕੇ ਲੈ ਕੇ ਗਏ ਲੱਗਦੇ ਘਰ ਨੂੰ। ਕਿਉਂ? ਸਤਿ ਸ੍ਰੀ ਅਕਾਲ। Weekend, no scale, no nothing, go straight. ਹੁਣ ਆਪਾਂ ਕਾਲ ਲਾਵਾਂਗੇ ਕੋਚ ਸਾਹਿਬ ਨੂੰ, ਉੱਠ ਗਏ ਹੋਣੇ ਆ। ਕੋਚ ਸਾਹਿਬ, ਗੁੱਡ ਮਾਰਨਿੰਗ। ਕਿੱਦਾਂ ਕੋਚ ਸਾਹਿਬ, ਕਿੱਧਰ ਘੁੰਮਦੇ?
ਬਸ ਸਪਰਿੰਗ ਦੀ ਧਰਤੀ ਤੇ ਪਹੁੰਚਣ ਲੱਗੇ ਆ।
ਕਿੰਨੇ ਵਜੇ ਤੁਰਿਆ?
8:15।
ਤੇ ਬਾਬਾ ਤੂੰ ਤਾਂ ਟਾਈਮ ਨਾਲ ਹੀ ਮੇਲਾ ਲੁੱਟ ਲਿਆ। ਵਿਓਮਿੰਗ ਦੇ 8:15 ਕੈਲੀਫੋਰਨੀਆ ਦੇ?
ਵਿਓਮਿੰਗ ਦੇ।
ਬਾਈ ਤੈਂ ਤਾਂ ਨਜ਼ਾਰੇ ਬੰਨ੍ਹਤੇ ਵੇ ਹੈਂ। ਤੇ ਹੁਣ ਤਾਂ ਬਾਈ ਤੈਂ ਲੈ ਲੈਣੀ ਬਾਟ, ਹੁਣ ਨਹੀਂ ਕੋਈ ਚੱਕਰ।
ਤੇ ਵਾਂਸ ਤਾਂ ਹੈ ਨਹੀਂ ਗੀ, ਉੱਧਰ ਠੀਕ ਹੀ ਆ ਕੰਮ। ਨਿਕਲ ਚੱਲ ਬਾਈ ਫੇਰ ਬਹਿ ਬਹਿ ਕੇ। ਜੇ ਕਿਤੇ ਪੈ ਗਈ ਆ ਨਾ ਤਾਂ ਕਬੱਡੀ ਬੰਨੇ ਹੋ ਜਾਣੀ ਆ। ਕੀ ਕਹਿੰਦੀ? ਟਰੱਕ ਸਟਾਰਟ ਹੀ ਰੱਖਿਆ, ਸਟਾਰਟ ਹੀ ਰੱਖਿਆ ਫਿਰ ਟਰੱਕ। ਉਹ ਉਹਦੇ ਮੂਹਰੇ ਕੋਈ ਚੀਜ਼, ਕੱਪੜਾ ਕੁਪੜਾ ਤਾਂ ਨਹੀਂ ਆਇਆ? ਉਹ ਜਿਹੜਾ ਹੀਟਰ ਆ ਬੰਕ ਥੱਲੇ, ਉਹਦੇ ਮੂਹਰੇ ਜੇ ਕੁਛ ਆ ਜਾਵੇ ਤਾਂ। ਓਕਲਾਹੋਮਾ ਸਿਟੀ ਦੇ ਵਿੱਚ ਜਦੋਂ ਤੁਸੀਂ ਆ ਜਾਂਦੇ ਆ ਨਾ, 147 ਬੀ ਐਗਜ਼ਿਟ ਨਿਕਲਦਾ ਇੱਥੋਂ, 44 ਜਾਂਦਾ ਤੇ ਇਹ ਜਾਣਾ ਹੈਗਾ ਲੈਫਟ ਨੂੰ ਨਿਕਲਦਾ ਐਗਜ਼ਿਟ ਇਹ, ਤੇ ਇਹ ਜਾਣਾ ਹੈਗਾ ਟੋਲਸਾ ਵਿਚੀਤਾ, ਤੇ ਆਪਾਂ ਜਾਣਾ ਟੋਲਸੇ ਨੂੰ। ਟੋਲਸੇ ਤੋਂ ਬਾਅਦ ਯੋਪਲਿਨ, ਯੋਪਲਿਨ ਤੋਂ ਬਾਅਦ ਸੈਂਟ ਲੂਇਸ ਤੇ ਫਿਰ CHICAGO ਨੂੰ। ਇਹ ਆਪਾਂ ਐਗਜ਼ਿਟ ਕੱਢਣਾ ਟੋਲਸੇ ਵਾਲਾ 44, ਇਹ ਟੋਲ ਰੋਡ ਆ ਇਹ। ਜਿਹੜੇ ਬਾਈ ਇਦਾਂ ਗੋਲ ਗੋਲ ਘੁੰਮ ਕੇ ਨਾ ਐਗਜ਼ਿਟ ਚੜ੍ਹਦੇ ਹੁੰਦੇ ਆ, ਜੇ ਇੱਥੇ 45 ਦੀ ਸਪੀਡ ਆ ਤੇ 40 ਤੇ ਕਰ ਲਓ, ਕਿਉਂਕਿ ਇਹ ਸਪੀਡ ਗੱਡੀਆਂ ਦੀ ਵੀ ਨਹੀਂ ਸੇਮ ਲਿਖੀ ਹੋਆ ਤੇ ਟਰੱਕਾਂ ਦੀ ਵੀ ਸੇਮ ਲਿਖੀ ਹੋਆ। ਨਹੀਂ ਤਾਂ ਟਰੱਕਾਂ ਦੀ ਘੱਟ ਹੋਣੀ ਚਾਹੀਦੀ ਆ। 5 ਪੁਆਇੰਟ ਥੱਲੇ ਕਰ ਲਓ, ਨਹੀਂ ਤਾਂ ਟਰੱਕ ਬਾਹਰ ਨੂੰ ਜਾਂਦਾ ਰਹਿੰਦਾ ਆਟੋਮੈਟਿਕਲੀ। ਜਿੱਦਾਂ ਬਾਈ ਉਹ ਦੇਖਿਓ ਮੂਹਰੇ ਹੈ ਨਾ ਟਰੱਕ ਐਡ ਹੋਇਆ ਇੱਕ ਲਾਈਨ ਦੇ ਵਿੱਚ। ਜੇ ਹੁਣ ਆਪਾਂ ਨੂੰ ਥਾਂ ਮਿਲਿਆ ਤਾਂ ਆਪਾਂ ਲੈਫਟ ਲੇਨ 'ਚ ਚੱਲ ਜਾਣਾ, ਕਿਉਂਕਿ ਆਪਣਾ ਟਰੱਕ ਹੁਣ ਸਪੀਡ ਤੇ ਜਾ ਰਿਹਾ, ਉਹਦੇ ਨੇ ਹਲੇ ਮੋਸ਼ਨ ਫੜਨਾ ਆ। ਜਿੰਨਾ ਚਿਰ 'ਚ ਉਹਦੇ ਨੇ ਮੋਸ਼ਨ ਫੜਨਾ, ਆਪਣਾ ਕੰਮ ਸਲੋ ਕਰਨਾ ਪੈਣਾ ਆਪਾਂ ਨੂੰ। ਜੇ ਤਾਂ ਤੁਰ ਪਿਆ ਜਦ ਤਾਈਂ ਤਾਂ ਆਪਾਂ ਮਗਰ ਤੁਰ ਪੈਣਾ, ਨਹੀਂ ਤਾਂ ਆਪਾਂ ਟਰੱਕ ਆਪਣੀ ਲੈਫਟ ਲੇਨ 'ਚ ਪਾ ਕੇ ਤਾਂ ਚੱਲ ਕੰਮ ਉਰਲੇ ਪਾਰ। ਬਸ ਬਾਬੇ ਮਜ਼ੂਰੀ ਵੜ ਜਾਣਾ ਹੋਰ 10 ਮਿੰਟਾਂ ਤੱਕ। ਮੂਹਰੇ ਟ੍ਰੈਫਿਕ ਸ਼ੋ ਕਰਦਾ, ਮੈਨੂੰ ਲੱਗਦਾ ਸਕੇਲ ਦੇ ਲਾਗੇ ਛਾਗੇ ਕੋਈ ਹੈਪਨ ਹੋਇਆ। ਬਾਕੀ ਹੁਣ ਜਾ ਕੇ ਦੇਖਦੇ ਆਂ ਕੀ ਸਿਸਟਮ, ਕੀ ਚੱਕਰ ਚੱਲ ਗਿਆ। ਮਜ਼ੂਰੀ ਵੜਦੇ ਸਾਰ ਜੋਪਲਿਨ ਕਰਤਾ ਕਾਰਾ ਕਿਸੇ ਚੋਬਰ ਨੇ, ਕਰਤਾ ਮੂਧਾ ਮੈਨੂੰ ਲੱਗਦਾ ਮੂਹਰੇ ਜਾਂ ਗੱਡੀ, ਹਲੇ ਪਤਾ ਨਹੀਂ। 4 ਨੰਬਰ ਤੇ ਜਾ ਕੇ ਜੋਪਲਿਨ ਲੱਗਾ ਆ ਟ੍ਰੈਫਿਕ। ਕਹਿੰਦੇ ਜੀ 50 ਤੋਂ ਲੈ ਕੇ, ਰੱਬ ਤੇਰਾ ਭਲਾ ਕਰੇ, 40 ਤੋਂ 50 ਮਿੰਟ ਦੀ ਕਹਿੰਦੇ ਵੇਟਿੰਗ ਆ, ਹੌਲੀ ਚੱਲਿਓ। ਮੈਂ ਕਿਹਾ ਠੀਕ ਹੈ ਜੀ, ਘਬਰਾਓ ਨਾ, ਹੌਲੀ ਚੱਲਾਂਗੇ। ਲੱਗਦਾ ਤਾਂ ਹੈ ਤੁਰ ਪਿਆ ਮਾੜਾ ਜਿਹਾ, ਬਾਕੀ ਦੇਖੋ ਹੁਣ ਕੀ ਬਣਦਾ।
ਜਿਹੜਾ ਜੋਪਲਿਨ ਵਾਲਾ ਪੈਟਰੋ ਆ ਬਾਈ, ਇਹ ਵੀ ਬਹੁਤ ਵੱਡਾ ਟਰੱਕ ਸਟਾਪ ਆ। ਇਹਦੀਆਂ ਵੀ ਪਾਰਕਾਂ ਪੂਰਕਾਂ ਯਾਨੀ ਕਿ ਖੁੱਲੀਆਂ ਆ। ਅੰਦਰ ਇਹਦੇ ਜਿੱਦਾਂ ਸ਼ਾਪ ਜਿਹੀ ਆ, ਜੇ ਤੁਸੀਂ ਕੁਛ ਵੀ ਕਰੋਮ ਕਰੂਮ ਦਾ ਲੈਣਾ। ਇੱਧਰ ਚੋਬਰ ਪੀਟਰ ਬੈਲਟ ਵਾਲੇ ਖੜੇ ਆ। ਲਾਈਨ ਬਾਬੇ ਉਹ ਚੇਂਜ ਕਰ ਲਈਏ। ਹਲੇ ਗੱਡੀ ਵਾਲਾ ਆਉਂਦਾ ਮਗਰ। ਜਿੱਥੇ ਬਾਈ ਆਪਾਂ ਟ੍ਰੈਫਿਕ 'ਚ ਨਹੀਂ ਫਸੇ ਸੀ ਵੀ ਜਨਤਾ ਦੇ ਬੁਰੇ ਹਾਲ ਹੋਏ ਪਏ ਆ। ਉੱਥੇ ਕੀ ਚੱਕਰ ਸੀਗਾ, ਰੈਸਟ ਏਰੀਆ ਸੀ ਨਾਲੇ ਇਦਾਂ ਤੇ ਸਕੇਲ ਤੋਂ ਪਹਿਲਾਂ ਸੀਗਾ। ਜਨਤਾ ਰੈਸਟ ਏਰੀਏ ਦੇ ਵਿੱਚ ਹੀ ਵੜ ਕੇ ਤਾਂ ਮੂਹਰ ਦੀ ਨਿਕਲੀ ਜਾਂਦੀ ਆ। ਜੇ ਬਾਬਾ 10 ਟਰੱਕ 20 ਤੁਸੀਂ ਪਾਸ ਵੀ ਕਰ ਲਓਗੇ, ਕਿੱਡੀ ਕੁ ਗੱਲ ਆ। ਦੋ ਕੁ ਮੈਨੂੰ ਲੱਗਦਾ ਆਪਣਿਆਂ ਦੀਆਂ ਕੰਪਨੀਆਂ ਸੀ, ਪਤਾ ਮੈਨੂੰ ਕੰਪਨੀਆਂ ਦਾ ਵੀ ਹੈਗਾ, ਤੇ ਦੋ ਕੁ ਗੋਰਿਆਂ ਦੀਆਂ ਸੀਗੀਆਂ ਹਨਾ। ਵੀ ਤੁਸੀਂ ਲਾਈਨ ਦੇ ਵਿੱਚ ਤੁਰੇ ਰਹੋ ਵੀ ਹਾਂ ਵੀ ਮੁੜ ਕੇ ਮੂਹਰੇ ਮਰਜ ਹੋਣਾ, ਫੇਰ ਸਾਲਾ ਟ੍ਰੈਫਿਕ ਉਨਾ ਹੀ ਜਮ੍ਹਾਂ ਹੋਣਾ। ਪਰ ਬਾਈ ਸਤਿ ਸ੍ਰੀ ਅਕਾਲ ਹੀ ਆ ਕੰਮ। ਆਪਾਂ ਰੁਕਣਾ ਹੈਗਾ ਮੂਹਰੇ 22 ਨੰਬਰ ਤੇ। ਇੱਥੇ ਜੋਪਲਿਨ ਤੋਂ ਲੈ ਕੇ ਬਾਈ 22 ਨੰਬਰ ਤੱਕ ਤਿੰਨ ਢਾਬੇ ਆ ਆਪਣਿਆਂ ਦੇ। ਇੱਕ ਹੈਗਾ 4 ਨੰਬਰ ਤੇ, ਇੱਕ ਹੈਗਾ ਆ ਬਾਈ 13 ਨੰਬਰ ਤੇ I think, ਇੱਕ ਹੁਣ ਖੁੱਲਾ 22 ਨੰਬਰ ਤੇ। ਮੇਰੇ ਹਿਸਾਬ ਨਾਲ ਇਹ ਮੀਲਾਂ ਟੋਟਲ ਹੋਣੀਆਂ 22 ਮੀਲਾਂ ਹੀ ਆ, 22 ਨੰਬਰ ਤੇ ਆ। ਤੇ 22 ਮੀਲਾਂ ਦੇ ਵਿੱਚ ਤਿੰਨ ਢਾਬੇ ਖੁੱਲ ਗਏ। ਤੇ ਅੱਜ ਤੋਂ 3 ਕੁ ਸਾਲ, 3-4 ਸਾਲ ਪਹਿਲਾਂ, ਹੁਣ ਮੈਨੂੰ ਪਤਾ ਨਹੀਂ ਇਹ ਕਦ ਦੇ ਖੁੱਲੇ ਆ, ਤੇ ਬਾਈ ਇੱਥੇ ਇੱਕ ਵੀ ਨਹੀਂ ਹੁੰਦਾ ਸੀ 44 ਤੇ ਮਜ਼ੂਰੀ ਦੇ ਵਿੱਚ। ਉੱਥੇ ਹੁੰਦੇ ਸੀਗੇ, ਓਕਲਾਹੋਮਾ ਸਿਟੀ ਹੁੰਦੇ ਸੀ, ਮਗਰ ਇੱਧਰ ਨਹੀਂ ਕੋਈ ਹੁੰਦਾ ਸੀ। ਹੁਣ ਤਾਂ ਬਾਬੇ ਉਹ ਥਾਂ ਥਾਂ ਖੁੱਲੀ ਜਾਂਦੇ ਆ। ਵਿੱਚ ਮਾਰ ਆ ਕੇ, ਹੋਰ ਨਹੀਂ ਤੈਨੂੰ ਕੰਮ ਲੱਭਾ ਕੋਈ। ਇਹਨੇ ਕਰ ਦੇਣਾ ਸੀ ਬਾਬਾ ਸਿੱਧੂ ਵਾਲੇ ਨੇ ਇਕੱਠਾ ਟ੍ਰੇਲਰ। ਮੂਹਰੇ ਟ੍ਰੈਫਿਕ ਲੱਗ ਗਿਆ, ਮੈਂ 4x flasher ਵੀ ਲਾਏ, ਚੋਬਰ ਧੱਕੀ ਆਉਂਦਾ ਸੀ ਮਗਰ ਲੈਫਟ ਲੇਨ ਦੇ ਵਿੱਚ। ਬਸ ਕਹਿੰਦਾ ਬਾਲ ਬਾਲ ਬਚਣ ਵਾਲਾ ਕੰਮ ਹੋ ਗਿਆ ਜੀ। ਇੱਕ ਬਾਬਾ ਇਹਨਾਂ ਤੋਂ ਬਹੁਤ ਬਚ ਕੇ ਰਹਿਣਾ ਪੈਂਦਾ, ਜਿਹੜੇ ਆਰਵੀ ਵਾਲੇ ਨਹੀਂ ਹੈਗੇ, ਇਹਨਾਂ ਦਾ ਵੀ ਕੋਈ ਯਕੀਨ ਨਹੀਂ ਬਾਈ। ਇਹ ਜ਼ਿਆਦਾਤਰ ਤਾਂ ਬੁੜੇ ਬੁੜੇ ਜਿਹੇ ਹੁੰਦੇ ਇਹ, ਵੀ ਇਹਨੇ ਕਿੱਥੇ ਮੁੱਧੀ ਕਰਕੇ ਬਹਿ ਜਾਣੀ। ਇਹ ਲਾਈਨਾਂ 'ਚ ਇਦਾਂ ਇਦਾਂ ਜਾਂਦੇ ਹੁੰਦੇ ਬਾਬਾ ਇਹ। ਟ੍ਰੈਫਿਕ ਦੇਖ ਲਓ ਕਿੰਨਾ ਆ ਬਾਈ। ਇਹ ਹੁਣ ਉਹ ਸੈਂਟ ਲੂਇਸ ਤੱਕ 274 ਮੀਲਾਂ ਇਦਾਂ ਹੀ ਭਰਿਆ ਹੀ ਜਾਣਾ ਕੰਮ ਲੇਨਾਂ। ਰਾਤ ਨੂੰ ਜਾ ਕੇ ਕਿਤੇ ਠੱਲ ਪੈਣੀ ਆ। ਪਹਿਲਾਂ ਬਾਬੇ ਉਹ ਗੇਮ ਪੈ ਗਈ ਆ। ਮੈਨੂੰ ਸੀਗਾ 22 ਨੰਬਰ ਤੇ ਢਾਬਾ ਆ ਮਜ਼ੂਰੀ ਦੇ ਵਿੱਚ, ਪਰ ਸੀਗਾ 21 ਨੰਬਰ ਤੇ। 22 ਨੰਬਰ ਦਾ ਐਗਜ਼ਿਟ ਹੈ ਨਹੀਂ, ਐਡਰੈਸ ਪਾਇਆ ਨਹੀਂ ਸੀ, 21 ਮੈਂ ਮਿਸ ਕਰ ਗਿਆ ਤੇ ਤਾਂ ਕਰਕੇ ਉੱਤੇ ਜਾ ਨਹੀਂ ਹੋਇਆ। ਹੁਣ ਬਾਈ ਆਉਣਾ 33 ਨੰਬਰ ਤੇ। ਭੁਲੇਖਾ ਲੱਗ ਗਿਆ ਸੀ ਬਾਈ, ਚਾਰ ਢਾਬੇ ਆ ਇੱਥੇ 33 ਨੰਬਰ ਤੱਕ। ਤੇ ਹੁਣ ਬਾਈ ਉੱਥੇ ਚੱਲੇ ਆ 33 ਨੰਬਰ ਤੇ। ਬਾਕੀ ਬਾਬਾ ਗੱਲਾਂ ਕਿਸਮਤ ਦੀਆਂ, ਜਿੱਥੋਂ ਦਾਣਾ ਪਾਣੀ ਲਿਖਿਆ ਆ ਉੱਥੋਂ ਹੀ ਖਾਣਾ। ਜਿਨ੍ਹਾਂ ਦੇ ਜਿਹਨੀ ਕਮਾਈਆਂ, ਜਿੱਥੋਂ ਜਿੱਦਾਂ ਜਿੱਦਾਂ ਕਰਨੀਆਂ, ਜੋ ਰਿਜ਼ਕ ਲਿਖਿਆ ਆ ਬਾਈ ਜੀ ਉਹੀ ਆ ਸਾਰਾ ਕੁਝ ਹੋਣਾ। ਬੰਦਾ ਤਾਂ ਬਹੁਤ ਕੁਝ ਕਰਦਾ। ਦੇਖ ਲਓ 21 ਨੰਬਰ ਦਾ ਬਾਈ, ਮੈਂ 22 ਨੰਬਰ ਦਾ ਮੈਂ ਸੋਚ ਕੇ ਆਇਆ ਸੀ, ਪਰ ਉਹ 21 ਨੰਬਰ 'ਤੇ ਸੀਗਾ ਹੈ ਨਾ। ਤੇ ਮੁੜ ਕੇ ਮੂਹਰੇ ਜਾ ਸਰਚ ਕੀਤਾ ਇੱਕ, ਫਿਰ 33 ਨੰਬਰ 'ਤੇ ਵੀ ਸੀਗਾ, ਕਿਉਂਕਿ ਇਹਨਾਂ ਦਾ ਰਿਜ਼ਕ ਲਿਖਿਆ ਹੋਇਆ ਸੀਗਾ ਹੈ ਨਾ, ਦਾਣਾ ਪਾਣੀ ਇਹਨਾਂ ਦਾ ਲਿਖਿਆ ਸੀ। ਤਾਂ ਕਰਕੇ ਬਾਈ ਹੁਣ ਆਪਾਂ ਉੱਥੇ ਜਾਵਾਂਗੇ 33 ਨੰਬਰ 'ਤੇ। ਹੁਣ ਵੀ ਬਾਬੇ ਐਗਜ਼ਿਟ ਕੱਢ ਲਈਏ 33 ਨੰਬਰ, ਕਿਤੇ ਉਹੀ ਚੱਕਰ ਨਾ ਹੋ ਜਾਵੇ, ਕਿਉਂਕਿ ਪਹਿਲਾਂ ਆਪਾਂ 22 ਦੇ ਭੁਲੇਖੇ 'ਚ ਰਹਿ ਗਏ ਤਾਂ ਉਹ ਢਾਬਾ ਸੀਗਾ 21 ਨੰਬਰ 'ਤੇ, ਪਰ ਦਾਣਾ ਪਾਣੀ ਇੱਥੋਂ ਖਾਣਾ ਲਿਖਿਆ ਹੋਇਆ ਸੀਗਾ। ਤਾਂ ਕਰਕੇ ਬਾਈ ਹੁਣ ਆਪਾਂ 33 ਨੰਬਰ 'ਤੇ ਜਾਵਾਂਗੇ। ਨਾਲ ਨਾਲ ਜਾ ਕੇ ਆ ਇਹ ਥੋੜ੍ਹਾ ਜਿਹਾ ਮਗਰ ਨੂੰ ਦੇਖਦੇ ਹਾਂ ਕਿੱਦਾਂ ਦਾ ਫੂਡ ਆ ਬਾਈ। ਮੈਂ ਬਹੁਤ ਘੱਟ ਰੁਕਦਾ ਹੁੰਦਾ ਢਾਬਿਆਂ ਢੁੱਬਿਆਂ 'ਤੇ। ਤੇ ਚੱਲ ਅੱਜ ਕਈ ਦਿਨ ਹੋ ਗਏ ਸੀਗੇ, ਦਿਲ ਕਰਦਾ ਸੀ ਖਾਣ ਨੂੰ, ਮੈਂ ਕਿਹਾ ਜਾ ਆਉਂਦੇ ਹਾਂ। ਐਗਜ਼ਿਟ ਕੱਢ ਲਿਆ ਤੇ ਯੱਕ ਬ੍ਰੇਕ ਕਰ ਦਈਏ ਬੰਦ, ਕਿਉਂਕਿ ਇੰਨੇ ਦਾ ਚੱਕਰ ਪੈ ਜਾਂਦਾ, ਚੱਕਰ ਇਹਨੇ ਐਵੇਂ ਝਟਕੇ ਜਿਹਾ ਮਾਰੀ ਜਾਣੇ। ਇੱਥੇ ਸਟਾਪ ਸਾਈਨ ਆ, ਆਲਾ ਦੁਆਲਾ ਦੇਖ ਲਓ, ਵਾਕਾ ਹੋਣ ਲੱਗੇ ਟਾਈਮ ਨਹੀਂ ਲੱਗਦਾ ਬਾਈ। ਉਹ ਆ ਗਿਆ ਸਾਹਮਣੇ ਮਜ਼ਦੂਰੀ ਢਾਬਾ। ਦੇਖਦੇ ਆ ਜਾ ਕੇ ਬਈ ਜਾਨ ਕੀ ਬਣਦਾ। ਮੋੜੋ ਮੋੜੋ ਮੋੜੋ, ਮੈਨੂੰ ਬਚਾਓ, ਕੈਮਰਾ ਬਚਾਓ। ਹੁਣ ਆਹ ਸਨੋ ਦੇ ਨਾਲ ਆਹ ਘਾਹ ਘੂ ਸਾਰਾ ਹੀ ਸੁੱਕ ਜਾਣਾ ਇਹ, ਹੁਣ ਪੈ ਜਾਣੀ ਬਸ, ਇੱਥੇ ਵੀ ਤਿਆਰੀ ਹੋਣੀ ਆ। ਮੈਨੂੰ ਲੱਗਦਾ ਵੀਕ ਖੰਡ ਮਸੀਂ ਕੱਢਣਾ। ਚੋਬਰ ਆਇਆ ਲੱਗਦਾ ਉੱਧਰੋਂ ਖਾ ਕੇ ਮਜ਼ਦੂਰੀ ਢਾਬੇ ਤੋਂ। ਪਾਰਕ ਪੂਰਕ ਹੋਵੇ ਬਾਈ ਫੇਰ ਤਾਂ ਨਜ਼ਾਰੇ ਵੱਜ ਜਾਂਦੇ ਆ। ਇਹਨਾਂ ਦੇ ਤਾਂ ਮੈਨੂੰ ਲੱਗਦਾ ਪਾਰਕ ਖੁੱਲ੍ਹੀ ਲੱਗਦੀ ਬਾਈ, ਸ਼ੌਪ ਵੀ ਲੱਗਦੀ ਆ ਨਾਲ। ਮਜ਼ਦੂਰੀ ਢਾਬਾ ਇੰਡੀਅਨ ਫੂਡ ਐਗਜ਼ਿਟ 33, ਕਰੋ ਗੱਲ ਬਾਬਾ ਜੀ 33 ਨੰਬਰ ਐਗਜ਼ਿਟ ਤੇ। ਗੁਰਜੋਤ ਵਾਲੇ ਖੜੇ ਆ ਚੋਬਰ ਕਈ ਇੱਥੇ। ਚਾੜ੍ਹ ਕੇ ਬਾਈ ਜੀ ਮੋੜਨਾ ਪੈਣਾ, ਡਿਚ ਜੇ ਚੰਗੀ ਡੂੰਘੀ ਆ। ਪਾਰਕ ਇਹਨਾਂ ਦੇ ਵੀ ਚੋਬਰਾਂ ਦੇ ਕੱਚੀ ਆ। ਟਰੱਕ ਉੱਪਰ ਦੀ ਘੁਮਾ ਕੇ ਲਿਆ ਕੇ ਪਰਲੇ ਪਾਸੇ ਲਾ ਲਈਏ, ਮੁੜ ਕੇ ਸਿੱਧੇ ਸਿੱਧੇ ਉੱਧਰ ਨੂੰ ਨਿਕਲ ਜਾਵਾਂਗੇ, ਉੱਧਰ ਸਹੀ ਹੈਗਾ। ਹਾਂ ਬਾਈ ਇੱਥੇ ਹੀ ਘੁਮਾ ਦਵਾਂ ਜਾਂ ਤੂੰ ਇੱਥੇ ਹੀ ਘੁਮਾ ਬਾਬਾ, ਉੱਪਰ ਨੂੰ ਕੀ ਲੈਣ ਜਾਣਾ।
ਲਓ ਜੀ ਬਾਈ ਜੀ, ਪਹੁੰਚ ਗਏ ਜੀ, ਪਹੁੰਚ ਗਏ। ਖਾਵਾਂਗੇ ਇੰਡੀਅਨ ਫੂਡ ਅੱਜ ਪੰਜਾਂ ਸੱਤਾਂ ਦਿਨਾਂ ਬਾਅਦ। ਟਰੱਕ ਵਾਸ਼ ਵੀ ਹੈਗਾ ਇੱਥੇ। Wash for the starting at, wash out starting at 40 ਡਾਲਰਾਂ ਤੋਂ। ਟ੍ਰੇਲਰ ਕਹਿੰਦੇ ਜੇ ਤੁਸੀਂ ਵਾਸ਼ ਕਰਾਉਣਾ ਤਾਂ 40 ਡਾਲਰਾਂ ਤੋਂ ਸਟਾਰਟ ਹੋ ਜਾਂਦਾ। ਬੈਕ ਕਰ ਦਈਏ ਬਾਈ ਮਾੜਾ ਜਿਹਾ। ਬੈਕ ਕਰਕੇ ਤਾਂ ਲਾ ਲਈਏ ਇੱਥੇ, ਤਾਂ ਫਿਰ ਚੱਲੀਏ ਅੰਦਰ, ਦੇਖੀਏ ਕੀ ਸਿਸਟਮ ਹੈ। ਟਰੱਕ ਟਰੁੱਕ ਤਾਂ ਕਈ ਖੜ੍ਹੇ ਆ ਬਾਈ ਇਹਨਾਂ ਦੇ ਵੀ, ਲੱਗਦਾ ਤਾਂ ਕੰਮ ਵਧੀਆ ਹੀ ਆ। ਤੇ ਲੌਗ ਬੁੱਕ ਪਾ ਦਈਏ ਆਫ ਡਿਊਟੀ ਦੇ ਵਿੱਚ। ਲਓ ਜੀ ਵੀਰਿਓ, ਲੌਗ ਬੁੱਕ ਪੈ ਗਈ ਆਫ ਡਿਊਟੀ 'ਚ। 2 ਕੁ ਮਿੰਟ ਵੇਟ ਕਰਕੇ ਟਰੱਕ ਕਰ ਦੇਣਾ ਬੰਦ ਤੇ ਫਿਰ ਚੱਲਦੇ ਅੰਦਰ। ਰੀਪਰ ਆਪਣਾ ਚੱਲੀ ਜਾਂਦਾ 33 ਦੇ ਉੱਤੇ। ਤਾਂ ਟਰੱਕ ਟਰੁੱਕ ਖੜ੍ਹੇ ਆ, ਉੱਧਰ ਚੱਲਦਾ ਫਰੀਵੇ ਨਾਲ 44 ਸੈਂਟ ਲੂਇਸ ਨੂੰ ਜਾਂਦਾ। ਗੁਰਜੋਤ ਵਾਲੇ ਖੜ੍ਹੇ ਆ ਇੱਧਰ ਚੋਪਰ। ਬਾਈ ਇੱਥੇ ਨਾ ਮਜ਼ੂਰੀ ਦੇ ਵਿੱਚ ਸਪਰਿੰਗਫੀਲਡ ਦੇ ਕੋਲ 40-50 ਨੰਬਰ ਤੋਂ ਲੈ ਕੇ 70 ਕੁ ਨੰਬਰ ਤੱਕ ਇੱਥੇ ਕਈ ਵੇਅਰ ਹਾਊਸ ਆ। ਵੇਅਰ ਹਾਊਸ ਬਣਾਏ ਹੋਏ ਆ ਜ਼ਮੀਨ ਦੇ ਵਿੱਚ, ਕੋਈ ਕੰਧਾਂ ਨਹੀਂ, ਕੋਈ ਕੁਛ ਨਹੀਂ ਹੈਗੀਆਂ। ਉਹ ਜਿੱਦਾਂ ਹਾਰਡ ਪੱਥਰ ਜਿਹੇ ਦੇ ਉਹ ਵੀ ਪਹਾੜ ਜਿਹੇ ਆ, ਉਹਨਾਂ ਨੂੰ ਚੀਰ ਕੇ, ਕਰਕੇ, ਕੱਟ ਕੇ ਉਹਦੇ ਵਿੱਚ ਵੇਅਰ ਹਾਊਸ ਬਣਾਏ ਹੋਏ ਆ। ਹੁਣ ਬਾਈ ਉਹ ਚੀਜ਼ ਦੀ ਸਮਝ ਨਹੀਂ ਹੈਗੀ ਵੀ ਹੁੰਦਾ ਉੱਥੇ ਚੀਜ਼ ਹੀ ਆ ਰੱਖੀ ਉਹ, ਵੀ ਉਹ ਕੇਸ ਕੰਮ ਲਈ ਬਣਾਏ ਹੋਣਗੇ, ਜਾਂ ਤਾਂ ਉਹ ਠੰਡੇ ਰਹਿੰਦੇ ਹੋਣਗੇ ਜਿੱਦਾਂ ਆਟੋਮੈਟਿਕਲੀ ਆਪੇ, ਜਾਂ ਬਾਬੇ ਉਹ ਰੱਬ ਜਾਣੇ ਕੀ ਚੱਕਰ ਆ, ਪਤਾ ਨਹੀਂ ਹੈਗਾ। ਪਰ ਇੱਥੇ ਵਿੱਚ ਵੇਅਰ ਹਾਊਸ ਬਣਾਇਆ ਹੋਇਆ ਜ਼ਮੀਨ ਦੇ ਥੱਲੇ, ਵਿੱਚੇ ਡੌਕਾਂ ਆ, ਵਿੱਚੇ ਦਾ ਟਨਲ ਜਿਹਦੇ ਵਿੱਚ ਨੂੰ ਤੁਸੀਂ ਉਤਰ ਜਾਂਦੇ ਆ। ਮੂਹਰੇ ਤਾਂ ਬਾਬੇ ਉਹ ਜਗਮਗ ਹੋ ਗਈ ਲੱਗਦੀ ਆ, ਉੱਧਰ ਤਾਂ ਕਿਸੇ ਨੇ ਚੱਕ ਲਿਆ। ਤੂੰ ਥੱਲੇ ਦੀ ਪਾਸ ਕਰ ਲਾ ਭਰਾਵਾ। ਮੈਂ ਉਹ ਲਾਈਟਾਂ ਲੱਗੀਆਂ ਕਰਕੇ ਇੱਧਰ ਆਇਆ ਸੀ ਬਾਈ, ਇਹਨੂੰ ਜ਼ਿਆਦਾ ਕਾਹਲੀ ਸੀ। ਕਿਉਂ, ਹੋ ਗਈ ਜਗਮਗ ਕਿ ਨਹੀਂ? ਸੂਰਜ ਹੋਣਾਂ ਦੀ ਹੋ ਗਈ ਸਤਿ ਸ੍ਰੀ ਅਕਾਲ, ਹਨੇਰਾ ਹੋ ਗਿਆ ਮੇਰੇ ਵੀਰੋ। ਉਹ ਮਗਰ ਮਾੜੀ ਜਿਹੀ ਲਾਈਟ ਮਾਰਦਾ, ਕੰਮ ਤਾਂ ਠੀਕ ਹੀ ਆ ਉਦਾਂ।
ਹੁਣ ਬਾਈ ਰਹਿ ਗਈਆਂ ਆਪਣੀਆਂ 500 ਮੀਲਾਂ, ਲਾਈਟਾਂ ਜਗ ਗਈਆਂ, ਸ਼ਾਮ ਦਾ ਵੇਲਾ ਹੋ ਗਿਆ, ਪਰ ਰਸ਼ ਬਾਈ ਦੇਖ ਲਓ ਕਿੰਨਾ ਆ। ਇਹ ਤਾਂ ਗੱਡੋ ਗੱਡ ਆਉਂਦਾ ਕਿ ਨਹੀਂ ਪਰਲੇ ਪਾਸੇ ਚੜ੍ਹਿਆ, ਚਾਨਣ ਕਰੀ ਆਉਂਦੇ ਚੋਬਰ ਚਾਨਣ। ਉਹ ਹੌਲੀ, ਉਹ ਭਰਾਵਾ ਹੌਲੀ, ਜੈਕ ਬ੍ਰੇਕ ਲਾਓ, ਜੈਕ ਬ੍ਰੇਕ। ਤੂੰ ਕਿੱਥੇ ਨੂੰ ਜਾਣਾ ਓਏ? ਇਹਨੂੰ ਨਾ ਹੀ ਪਾਸ ਕਰਾਂ ਕਿਉਂਕਿ ਆਹ ਟਰੱਕ ਆਪਾਂ ਨੂੰ ਪਾਸ ਕਰਕੇ ਆਇਆ, ਆਪਾਂ ਜਾਣਾ 17 ਦੇ ਉੱਤੇ, ਤੇ ਇਹਨੂੰ ਹੁਣ ਪਾਸ ਕਰ ਲਿਆ, ਵਿਚਾਰਾ ਫੇਰ ਤੰਗ ਹੋਊਗਾ ਪਾਸ ਕਰਨ ਦੇ ਚੱਕਰ 'ਚ, ਤਾਂ ਕਰਕੇ ਰਹਿਣੇ ਹੀ ਦਈਏ। ਬਾਈ ਰੋਡਾਂ ਦਾ ਹਾਲ ਇੱਥੇ ਵੀ ਬੁਰਾ ਹੀ ਆ, ਐਵੇਂ ਭੁਲੇਖਾ ਹੀ ਆ ਅਮਰੀਕਾ ਦੇ ਰੋਡ ਭਰਾਵਾ, ਜਿੱਥੇ ਸਾਫ਼ ਆ ਉੱਥੇ ਹੀ ਸਾਫ਼ ਆ। ਜਿੱਥੇ ਆ ਸਿਟੀਆਂ ਸੁਟੀਆਂ 'ਚ ਟੁੱਟੇ ਹੋ ਆ, ਉੱਥੇ ਟਰੱਕ ਦੇ ਵੀ ਇੱਕ ਵਾਰੀ ਤਾਂ ਕਮਾਣੀਆਂ ਕਮੂਣੀਆਂ ਚੈੱਕ ਹੋ ਜਾਂਦੀਆਂ ਸਾਰੀਆਂ ਹੀ। ਇਹ ਆ ਜੀ ਇਹਨਾਂ ਦਾ ਡਾਊਨਟਾਊਨ ਇੱਧਰਲੇ ਪਾਸੇ, ਤੇ ਆਪਾਂ ਡਾਊਨਟਾਊਨ ਦੇ ਵਿੱਚ ਹੀ ਜਾਣਾ ਇਹਨੂੰ। ਇੱਕ ਚੋਪਰ ਮੂਹਰੇ ਵੀ ਜਾ ਰਿਹਾ, ਇਹ ਵੀ ਜਾਊ ਇਲਾਨੋਏ ਨੂੰ। ਚੱਕਦੇ ਚੱਕਦੇ ਕੰਮ ਸ਼ਿਰਾ, ਇੰਨੀ ਕਿ ਨਹੀਂ ਚੜ੍ਹਾਈ ਚੜ੍ਹ ਹੁੰਦੀ, ਕੀ ਚੱਕਰ ਆ? ਗਲ ਜਿਹਾ ਕਾਹਤੇ ਘੁੱਟਦਾ। ਬਾਈ ਜੀ, ਇਹ ਹੈਗਾ ਸਨੋ ਸਾਫ਼ ਕਰਨ ਵਾਲਾ, ਇਹਦੇ ਵਿੱਚ ਲੱਦਿਆ ਹੋਣਾ ਲੂਣ ਇਹਨੀ, ਤੇ ਮੂਹਰੇ ਉਹਦੇ ਕਰਾਹ ਜਿਹਾ ਲੱਗਾ ਆ। ਤੇ ਇਹਨੀ ਬਾਈ ਜਿੱਦਾਂ ਰੋਡ ਤੋਂ ਸਨੋ ਸਾਫ਼ ਕਰਨੀ ਆ, ਇਹ ਹੁਣ ਸਿਆਲ ਸਿਆਲ ਚੱਲਣੇ ਆ ਪੂਰੇ। ਤਾਂ ਬਾਈ ਸਨੋ ਦੇਖ ਲਓ ਕਿੰਨੀ ਪਈ ਹੋਈ ਇੱਧਰ, ਕੰਮ ਚਿੱਟਾ ਹੀ ਹੋਇਆ ਪਿਆ ਇਹਨੂੰ। ਚੰਗੀ ਤੇ ਝੁੱਟੀ ਲੱਗੀ ਕੱਲ੍ਹ ਤੇ ਦਾ ਸ਼ੁੱਕਰਵਾਰ ਤੇ ਸ਼ਨੀਵਾਰ, ਅੱਜ ਤਾਂ ਪੱਧਰਾ ਹੀ ਆ ਰੋਡ, ਪਰ ਬਾਈ ਰਾਤ ਰੂਤ ਨੂੰ ਪੈਣੀ ਲੱਗਦੀ ਐ। ਕੌਂ ਦੇ ਉੱਧਰੋਂ ਵੀ ਆਉਂਦਾ ਸਨੋ ਵਾਲਾ ਤੇ ਇੱਧਰੋਂ ਵੀ ਬਾਈ ਜਾ ਰਿਹਾ, ਇਹਦਾ ਮਤਲਬ ਰਾਤ ਨੂੰ ਕੰਮ ਹੋਊਗਾ। ਦੇਖਦੇ ਆਂ ਸਵੇਰੇ ਉੱਠ ਕੇ ਕੀ ਬਣਦਾ। ਜਿੱਥੇ ਆਪਾਂ ਲਾਹੁਣਾ ਸੀ ਬਾਬੇ, ਉਹ ਪਹੁੰਚ ਗਏ ਆ। ਸਨੋ ਵਾਲਾ ਤਾਂ ਹਾਲ ਬੁਰਾ ਹੋਇਆ ਇੱਧਰ, ਕੱਲ੍ਹ ਪਰਸੋਂ ਕੀ ਬਣਿਆ ਹੋਊਗਾ, 2 ਦਿਨ ਪਹਿਲਾਂ। ਤੇ ਆ ਇੱਥੇ ਸਿਕਿਉਰਿਟੀ ਗਾਰਡ ਹੁੰਦਾ ਇਦਾਂ, ਤੇ ਇਹਨੇ ਚੈਕਿੰਗ ਕਰ ਦੇਣਾ ਆ। ਕਹਿੰਦਾ 3 ਵਜੇ ਖੁੱਲ੍ਹਣੀ ਆ ਰਿਸੀਵਿੰਗ। ਚੈਕਿੰਗ ਆਪਣਾ ਹੋ ਗਿਆ ਆ ਤੇ ਆਪਾਂ ਜਾ ਕੇ ਪਾਰਕ ਲਾ ਦੇਣਾ ਟਰੱਕ। ਕਹਿੰਦਾ ਡੋਰ ਨੰਬਰ 8 ਦੇ ਉੱਤੇ ਸਵੇਰ ਨੂੰ ਖੁੱਲ੍ਹਣੇ ਆ ਉਹ 3 ਵਜੇ। ਤੇ 3 ਵਜੇ ਜਾ ਕੇ ਚੈਕਿੰਗ ਕਰਾ ਦਿਆਂਗੇ ਉੱਠ ਕੇ। ਹਲੇ ਉੱਦਾਂ 2 ਕੇ ਵੱਜੇ ਆ। Let's see ਕੀ ਕਹਿੰਦੇ ਆ। ਰਿਵਿਊ ਤਾਂ ਪਾਇਆ ਸੀਗੇ, ਕਹਿੰਦੇ ਇਹ ਡੋਰ ਖੜਕਾ ਦਿੰਦੇ ਆ, ਪਰ ਜਾ ਕੇ ਚੈੱਕ ਕਰਦੇ ਆ ਬਾਈ ਰਿਸੀਵਿੰਗ 'ਚ। ਇੱਧਰ ਵੀ ਚੋਬਰ ਆਪਣਾ ਆ ਕੇ ਖੜਾ ਕੋਈ, ਕੀ ਨਾਂ ਆ, ਧਾਲੀਵਾਲ ਬ੍ਰੋ। ਇਹ ਉੱਧਰੋਂ ਆਏ ਹੋਣੇ ਸਭ। ਬਾਈ ਜੇ ਟਰੱਕਾਂ ਦੇ ਵਿੱਚ ਨਾ ਡੀਜ਼ਲ ਵਾਲੀ ਹੀਟ ਨਾ ਹੋਵੇ ਤਾਂ ਇੰਨੀ ਠੰਡ ਦੇ ਵਿੱਚ ਟਰੱਕ ਬੰਦ ਨਹੀਂ ਹੋਣਾ, ਚੱਲਦਾ ਹੀ ਰਿਹਾ ਕਰੂ, ਕਿਉਂਕਿ ਠੰਡ ਬਾਹਲੀ ਜ਼ਿਆਦਾ ਆ। ਪਹਿਲੀ ਸਨੋ ਆ ਬਾਈ ਹੱਲੇ, ਹੱਲੇ ਤਾਂ ਇਹ ਬਹੁਤ ਵਧੀਆ ਲੱਗਦੀ ਆ, ਚੰਗੀ ਲੱਗਦੀ ਆ ਬਈ ਉਹ। ਜਦੋਂ ਇਹਦੇ ਵਿੱਚ ਚੇਨਾਂ ਪਾਉਣੀਆਂ ਪੈ ਗਈਆਂ ਕਿਤੇ, ਉਦੋਂ ਫੇਰ ਕੰਮ ਖਰਾਬ ਹੋਣਾ। ਉਦੋਂ ਫੇਰ ਬੰਦਾ ਕਹਿੰਦਾ ਵੀ ਸਾਲਾ ਕਿੱਥੇ ਫਸ ਗਏ। ਇਹਨਾਂ ਦਾ ਪੱਧਰੇ ਚਲਾਈ ਜਾਂਦੇ, ਗਰਮੀਆਂ 'ਚ ਵਧੀਆ ਸੀ ਬਾਈ। ਹੁਣ ਸਿਆਲ ਸਿਆਲ ਹਨਾ, ਐਦਾਂ ਸਨੋ ਦੇ ਬਸ ਹਰੇਕ ਵੇਅਰ ਹਾਊਸ ਦੇ ਵਿੱਚ ਪਹਾੜ ਬਣੀ ਜਾਣੇ ਆ। ਇਹ ਮੀਂਹ ਪਿਆ ਖੁਰ ਜਾਣੀ ਆ, ਫੇਰ ਬਣ ਜਾਣੀ ਆ, ਫੇਰ ਖੁਰ ਜਾਣੀ ਆ। ਯਾਨੀ ਕਿ ਬਾਈ ਇੱਥੋਂ ਪਤਾ ਲੱਗਦਾ ਵੀ ਸਨੋ ਕਿੰਨੀ ਪਈ ਹੈ, ਇਹਨਾਂ ਨੂੰ ਇੱਕ ਥਾਂ ਇਕੱਠੀ ਕਰਨੀ ਪੈ ਗਈ। ਇੱਧਰ ਵੀ ਘੱਟੋ ਘੱਟ ਵੀ ਫੁੱਟ ਫੁੱਟ ਸਨੋ ਚੜ੍ਹ ਗਏ ਬਾਬਿਓ।